ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ। ਪਟਿਆਲਾ ਦੇ ਵਿੱਚ ਇੱਕ ਤੇਜ਼ ਰਫ਼ਤਾਰ ਗੱਡੀ ਨੇ ਇੱਕ ਵਿਅਕਤੀ ਦੀ ਜਾਨ ਲਈ ਹੈ ਤੇ 10 ਤੋਂ ਜ਼ਿਆਦਾ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਕੀਤੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪਟਿਆਲਾ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਬੀਤੀ ਰਾਤ ਵਿਅਕਤੀ ਜਿਹੜੇ ਨੇ ਕੁਝ ਪਰਿਵਾਰ ਦੇ ਸਮੇਤ ਘਰ ਦੇ ਬਾਹਰ ਜਿਹੜੇ ਅੱਗ ਜਲਾ ਕੇ, ਅੱਗ ਬਾਲ ਕੇ ਲੋਹੜੀ ਮਨਾ ਰਹੇ ਸੀ, ਤਾਂ ਅਚਾਨਕ ਹੀ ਪਿੱਛੋਂ ਤੇਜ਼ ਰਫ਼ਤਾਰ ਆਈ ਇੰਡੈਵਰ ਗੱਡੀ ਨੇ ਕਈ ਬੰਦਿਆਂ ਨੂੰ ਹੇਠ ਦੇ ਦਿੱਤਾ, ਕਈ ਬੰਦਿਆਂ ਦੇ ਜਿਹੜੇ ਨੇ ਉੱਤੇ ਗੱਡੀ ਚੜ੍ਹਾਤੀ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ 10 ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਕਿ ਗੱਡੀ ਚਾਲਕ ਨੇ ਨਸ਼ੇ ਦੀ ਹਾਲਤ ਵਿੱਚ ਲੋਕਾਂ ਦੇ ਉੱਪਰ ਗੱਡੀ ਚੜ੍ਹਾ ਦਿੱਤੀ। ਮੌਕੇ ਦੇ ਉੱਪਰ ਇੱਕ ਰੇਲ ਜਿਹੜਾ ਇੰਜਨ ਚਾਲਕ ਅਤੁਲ ਦੀ ਮੌਤ ਹੋ ਗਈ ਹੈ ਤੇ 10 ਦੇ ਕਰੀਬ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਤਿੰਨ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਮੌਕੇ ਤੇ ਚਸ਼ਮਦੀਦ ਦੇ ਅਨੁਸਾਰ ਡੀਸੀ ਜਿਹੜੇ ਨੇ ਤਲਵਿਊ ਕਲੋਨੀ ਪਟਿਆਲਾ ਦੇ ਵਿੱਚ ਕੱਲ ਜਿਹੜੀ ਹੈ ਬੀਤੀ ਦੇਰ ਰਾਤ 10:30 ਵਜੇ ਕਰੀਬ ਜਿਹੜੀ ਹੈ ਘਟਨਾ ਵਾਪਰੀ ਹੈ। ਆਪਣੇ ਗੁਆਂਢੀਆਂ ਦੇ ਨਾਲ ਜਿਹੜੇ ਨੇ ਲੋਹੜੀ ਮਨਾ ਰਹੇ ਸੀ, ਤਾਂ ਇੰਨੇ ਨੂੰ ਇੱਕ ਤੇਜ਼ ਰਫ਼ਤਾਰ ਗੱਡੀ ਜਿਹੜੀ ਹੈ ਪਿੱਛੋਂ ਆਂਦੀ ਹੈ ਤੇ ਇਸ ਗੱਡੀ ਨੇ ਬੱਚਿਆਂ ਸਮੇਤ, ਬਜ਼ੁਰਗ ਸਮੇਤ ਜਿਹੜੇ ਨੇ ਇੱਕ ਨੌਜਵਾਨ ਨੂੰ ਕੁਚਲ ਦਿੱਤਾ, ਜਿਸ ਦੇ ਵਿੱਚ ਇਸ ਦੇ ਇੱਕ ਅਤੁਲ ਨਾਮਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਮੌਕੇ ਦੇ ਉੱਪਰ ਗੱਡੀ ਚਾਲਕ ਨੂੰ ਤਾਂ ਫੜ ਲਿਆ ਗਿਆ, ਪਰ ਉਸ ਦੇ ਨਾਲ ਜਿਹੜੇ ਸਾਥੀ ਨੇ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਮ੍ਰਿਤਕ ਅਤੁਲ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਜਿਹੜਾ ਇਹ ਦਰਜ ਕਰ ਲਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ 10 ਵਿਅਕਤੀ ਜਿਹੜੇ ਨੇ ਇਸ ਗੱਡੀ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਤਿੰਨ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਤੇ ਉੱਥੇ ਹੀ ਇੱਕ ਵਿਅਕਤੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ। ਇਸ ਪੂਰੇ ਮਾਮਲੇ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸੁਮਨ ਦੇਵੀ ਜੀ।
ਮੈਮ, ਕੀ ਰਾਤ ਕਿੱਥੇ ਹਾਦਸਾ ਹੋਇਆ ਹੈਗਾ ਦੱਸ ਦਿਓ।
ਰਾਤ ਜੀ ਅਸੀਂ ਲੋਹੜੀ ਬਾਲ ਕੇ ਬੈਠੇ ਥੇ, ਆਪਣੇ ਮੱਥਾ ਟੇਕ ਕੇ ਖਾਣਾ ਖਾ ਕੇ ਚਾਹ ਪੀ ਰਹੇ ਸੀ, ਚਾਹ ਪੀ ਰਹੇ ਸੀ। ਕੁਛ ਨਹੀਂ ਪਤਾ ਲੱਗਿਆ ਗੱਡੀ ਕਿੱਥੋਂ ਆਈ। ਪਹਿਲਾਂ 8 ਵਜੇ ਉਹ ਮੁੰਡੇ ਇੱਥੇ ਗੱਡੀ ਲੈ ਕੇ ਖੜ੍ਹੇ ਸੀ, ਕੁਛ ਪਤਾ ਨਹੀਂ, ਚਾਰੇ ਮੁੰਡੇ ਨਸ਼ਾ ਨੁਸ਼ਾ ਭਰ ਰਹੇ ਸੀ, ਸਾਨੂੰ ਦੇਖ ਕੇ ਫਿਰ ਗੱਡੀ ਲੈ ਗਏ। ਉਸ ਤੋਂ ਬਾਅਦ 10, 10:30 ਵਜੇ ਪਤਾ ਨਹੀਂ ਕਿੱਥੋਂ ਗੱਡੀ ਆਈ, ਅਸੀਂ ਇੱਥੇ ਹੀ ਦੇਖੀ ਗੱਡੀ ਆਂਦੀ, ਸਾਨੂੰ ਕੁਛ ਨਹੀਂ ਪਤਾ ਲੱਗਿਆ ਕਿਆ ਹੋਇਆ ਕਿਆ ਨਹੀਂ। ਇੱਕ ਮੁੰਡਾ ਸਾਡਾ ਤਾਂ ਉਹ ਚੀਕਾਂ ਮਾਰਿਆ, ਕਹਿੰਦਾ ਨੱਠ ਲੋ, ਨੱਠ ਲੋ, ਗੱਡੀ ਉੱਪਰ ਚੜ੍ਹ ਗਈ। ਕੁਛ ਨਹੀਂ ਜੀ ਪਤਾ ਸਾਨੂੰ ਵੀ।
ਇਹ ਜਿਹੜੇ ਮੁੰਡੇ ਸੀ ਜੀ ਐਂਡੈਵਰ ਗੱਡੀ ਵਾਲੇ, ਇੱਥੇ ਹੀ ਰਹਿੰਦੇ ਨੇ ਕੀ?
ਇੱਥੇ ਹੀ ਹੈ ਜੀ, ਟਾਈਪ 3 ਦਾ ਦੱਸਦੇ, ਸਾਨੂੰ ਇਹ ਨਹੀਂ ਪਤਾ ਕਿੱਥੇ ਦਾ ਹੈਗਾ। ਟਾਈਪ 3 ਦਾ ਦੱਸਦੇ ਕਿ ਟਾਈਪ 3 ਦਾ ਹੈਗਾ।
ਪਹਿਲਾਂ ਵੀ ਐਵੇਂ ਹੀ ਗੱਡੀ ਚਲਾਉਂਦੇ ਨੇ ਪਹਿਲਾਂ?
ਹਾਂਜੀ, ਇੱਦਾਂ ਹੀ ਗੱਡੀ ਚਲਾਉਂਦੇ ਨੇ ਇਹ, ਇਸ ਤਰ੍ਹਾਂ ਹੀ ਗੱਡੀ ਚਲਾਉਂਦੇ ਸਾਰੇ ਦੱਸਦੇ।
ਇਸ ਤਰ੍ਹਾਂ ਹੀ ਗੱਡੀ ਚਲਾਉਂਦੇ, ਬੜੀ ਗੰਦੀ ਗੱਡੀ ਚਲਾਉਂਦੇ।
ਕਿੰਨੇ ਕੁ ਬੰਦੇ ਇੰਜਰਡ ਨੇ ਜੀ ਹੁਣ ਇਸ?
10 ਬੰਦੇ ਹੈ ਜੀ।
ਅੱਛਾ।
10 ਬੰਦੇ ਹਨ, 3 ਤਾਂ ਹਸਪੀਟਲ ਐਡਮਿਟ ਹਨ। ਬੇਟਾ ਮੇਰਾ, ਉਹਦੇ ਪੱਟੀਆਂ ਵੱਜੀਆਂ ਨੇ ਤੇ ਸਕੈਨਿੰਗ ਹੋਈ ਹੈਗੀ। 2-3 ਉੱਧਰ ਘਰ ਹੈਗਾ, ਉਹਨਾਂ ਮੀਆਂ ਬੀਬੀ, ਉਹਨਾਂ ਦੀਆਂ ਵੀ ਲੱਤਾਂ ਲੁੱਤਾਂ ਨੂੰ ਹੋਈਆਂ ਗਈਆਂ। ਇੱਕ ਹੋਰ ਹੈ ਉੱਪਰ, ਉਹਦੀ ਵੀ ਇਹ ਪਿੱਠ ਹੈਗੀ।
ਗੱਡੀ 'ਚ ਕਿੰਨੇ ਜਣੇ ਲੱਗਦੇ ਨੇ ਜੀ?
ਤੇ ਗੱਡੀ 'ਚ ਜੀ ਮੈਨੂੰ ਲੱਗਦਾ 4 ਤੋਂ ਥੇ, 2 ਤਾਂ ਮੈਂ ਭੱਜਦੇ ਦੇਖੇ ਇਸ ਪਾਸੇ ਨੂੰ, ਇੱਕ ਦਾ ਨਹੀਂ ਪਤਾ, ਕਹਿੰਦੇ ਇੱਕ ਇਸ ਪਾਸੇ ਨੂੰ ਨੱਠਿਆ, ਕੋਈ ਸਰਦਾਰ ਮੁੰਡਾ ਸੀ, ਇਹ ਨਹੀਂ ਪਤਾ।
ਕੋਈ ਫੜਿਆ ਵੀ ਗਿਆ ਜੀ ਮੌਕੇ ਤੇ?
ਹਾਂਜੀ, ਇੱਕ ਫੜਿਆ ਗਿਆ। ਮੌਕੇ ਤੇ ਫੜਿਆ ਗਿਆ, ਜਿਹੜਾ ਚਲਾ ਰਿਹਾ ਸੀ ਉਹ ਫੜਿਆ ਗਿਆ।
ਗੱਡੀ ਚਲਾ ਰਹੇ ਸੀ ਪੁਲਿਸ ਦੇ ਉਹਦੇ ਹਵਾਲੇ?
ਹਾਂਜੀ, ਪੁਲਿਸ ਦੇ ਹਵਾਲੇ ਕੀਤਾ ਜੀ।
ਤੇ ਮੈਮ, ਜਿਨ੍ਹਾਂ ਦੀ ਡੈਥ ਹੋਈ ਹੈ ਜੀ, ਉਹਦਾ ਨਾਮ ਕੀ ਸੀ?
ਉਹਦਾ ਨਾਮ ਜੀ ਅਤੁਲ ਕੁਮਾਰ ਹੈਗਾ।
ਇੱਥੇ ਰਹਿੰਦੇ ਨੇ?
ਹਾਂਜੀ, ਇਹ ਦੋ ਘਰ ਛੱਡ ਕੇ ਸਾਡੇ।
ਕੀ ਕੰਮ ਕਰਦੇ?
ਰੇਲਵੇ 'ਚ ਹੈ ਜੀ, ਉਹ ਵੀ ਰੇਲਵੇ 'ਤੇ ਹੈ। ਦੋ ਬੇਟੀਆਂ।
ਰਾਤ ਕਿੰਨੇ ਵਜੇ ਦੀ ਘਟਨਾ?
ਹਾਂ ਜੀ, 10:30 ਵਜੇ ਦੇ ਟਾਈਮ ਹੋਏਗਾ ਜੀ।
ਤੇ ਮੈਮ, ਪਰਿਵਾਰ ਚ ਕੌਣ ਕੌਣ ਆ ਅਤੁਲ ਦੇ?
ਪਰਿਵਾਰ 'ਚ ਜੀ ਉਹਦੀ ਘਰ ਵਾਲੀ ਹੈ, ਦੋ ਬੇਟੀਆਂ ਗੀਆਂ, ਇੱਕ 3 ਸਾਲ ਦੀ, ਇੱਕ 10-11 ਸਾਲ ਦੀ ਹੈ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਸੁਮਨ ਦੇਵੀ ਹੈ ਜੀ। ਹਾਂਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਏਸੀ ਭੁਪਿੰਦਰ ਸਿੰਘ।
ਭੁਪਿੰਦਰ ਜੀ, ਰਾਤ ਜਿਹੜਾ ਐਕਸੀਡੈਂਟ ਹੋਇਆ ਹੈਗਾ, ਕਿਹੜੀ ਜਗ੍ਹਾ ਦੇ ਉੱਪਰ ਹੋਇਆ?
ਇਹ DMW quarter ਦੇ ਵਿੱਚ, ਟਾਈਪ 2 ਦੇ ਕੁਆਟਰ ਦੇ ਵਿੱਚ 2559 ਹੈ, 2591 ਤੇ 2582 ਇਹ ਉੱਥੇ ਸਾਰੇ ਮਿਲ ਜੁਲ ਕੇ ਲੋਹੜੀ ਮਨਾ ਰਹੇ ਸੀਗੇ, ਜਿਹਦੇ ਵਿੱਚ ਜਿਹੜਾ ਮਰਨ ਵਾਲਾ ਮੁੰਡਾ ਹੈਗਾ ਆਪਣਾ, ਉਹਦਾ ਨਾਂ ਹੈਗਾ ਅਤੁਲ ਕੁਮਾਰ ਠੀਕ ਹੈ।
ਹਾਂਜੀ। ਜੀ। ਹਾਂ। ਜੀ।
ਇਹ ਆਪਣੇ ਪਰਿਵਾਰ ਸਮੇਤ, ਬੱਚਿਆਂ ਸਮੇਤ ਤੇ ਪਲੱਸ ਕੁਝ ਹੋਰ ਮੁਹੱਲਾ ਕੁਆਟਰਾਂ ਦੇ ਲਾਗੇ ਦਾਗੇ ਸਾਰੇ ਇਕੱਠੇ ਬੈਠ ਕੇ ਰੋਡ ਤੇ ਸਾਈਡ ਤੇ ਲੋਹੜੀ ਮਨਾ ਰਹੇ ਸੀਗੇ।
ਸਰ, ਜਿਹੜੀ ਗੱਡੀ ਨੇ ਹਿੱਟ ਕਰਿਆ ਜੀ, ਉਹ ਗੱਡੀ ਕਿਹੜੀ ਸੀਗੀ ਤੇ ਕੌਣ ਸੀ ਉਹ ਚਲਾ ਰਿਹਾ ਸੀ?
ਉਹ ਗੱਡੀ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਗੱਡੀ ਹੈਗੀ ਹੈ ਇੰਡੈਵਰ।
ਅੱਛਾ।
ਤੇ ਇਹਦੇ 'ਚ ਇਹ ਕੋਈ ਮਾੜੀ ਮੋਟੀ ਇਹਦੇ 'ਚ ਰੰਜਿਸ਼ਬਾਜੀ ਪਹਿਲਾਂ ਇੱਕ ਦੋ ਵਾਰੀ ਹੋਈ ਹੈ ਗੱਡੀ ਨੂੰ ਲੈ ਕੇ। ਗੱਡੀ ਤੇਜ਼ ਪਰ ਚਲਾਉਂਦਾ ਸੀਗਾ, ਗੱਡੀ ਤੇਜ਼ ਲੈ ਕੇ ਚਲਾਉਂਦਾ ਸੀਗਾ ਤੇ ਰਾਤ ਕਿਤੇ ਗੁੱਸੇ 'ਚ ਆ ਕੇ ਇਹਨੇ ਗੱਡੀ ਚਲਾ।
ਸਰ, ਇੰਨੇ ਬੰਦੇ ਇੰਜਰਡ ਹੋਏ ਨੇ?
ਇਹਦੇ ਵਿੱਚ ਦੋ ਤਾਂ, ਇੱਕ ਤਾਂ ਬਜ਼ੁਰਗ ਹੈਗਾ 57 ਕੁ ਸਾਲ ਦਾ, ਉਹਦਾ ਨਾਮ ਹੈਗਾ ਆਪਣਾ ਵਜਿੰਦਰਪਾਲ ਸਿੰਘ, ਤੇ ਇੱਕ ਦੋ ਬੱਚੇ ਨੇ, ਰਿਸ਼ਵਜੀਤ ਸਿੰਘ ਉਮਰ 10 ਕੁ ਸਾਲ ਦੀ, ਇੱਕ ਸ਼ਾਨਵੀ ਦਾ ਉਮਰ ਇਹਦੀ ਵੀ 7-8 ਸਾਲ ਦੀ।
ਹਾਂ। ਸਰ, ਕਿੱਥੇ ਭਰਤੀ ਹੋ?
ਤੇ ਅਮਰ ਹਸਪਤਾਲ 'ਚ।
ਠੀਕ ਹੈ ਜੀ। ਤੇ ਜ਼ਿਆਦਾ ਕਿੰਨੇ ਬੰਦੇ?
ਗੱਡੀ ਵਾਲਾ ਆਪਣੇ ਕੋਲ ਇੱਕੋ ਹੀ ਆਇਆ ਗਿਆ, ਵਿੱਚ ਕਹਿੰਦੇ ਨੇ ਵੀ ਵਿੱਚ ਹੋਰ ਵੀ ਬੈਠੇ ਸੀ, ਉਹ ਭੱਜ ਭੁੱਜ ਗਏ।
ਸਰ, ਕੀ ਲੱਗਦਾ ਹੈਗਾ, ਕੋਈ ਡਰਿੰਕ ਵਗੈਰਾ ਸੀ ਜਾਂ ਕਿਸੇ ਕਾਰਨ ਵਸ਼ ਕੋਈ?
ਇੱਕ ਰਾਤ ਮੈਡੀਕਲ ਕਰਾਤਾ ਗਿਆ।
ਕਿ ਜਿੰਨੇ ਬਹਿਸਬਾਜ਼ੀ ਤੁਸੀਂ ਕਹਿ ਰਹੇ ਹੋ ਕਿ ਬਹਿਸਬਾਜ਼ੀ ਦੀ ਪਹਿਲਾਂ ਵੀ ਹੋਈ ਸੀਗੀ, ਉਹਦੇ ਕਾਰਨ ਲੱਗਿਆ ਹੈਗਾ?
ਜੇ ਇੱਕ ਵੀ ਮਾੜੀ ਮੋਟੀ ਕੀਤੀ ਲੱਗਦੀ ਜਾਂ ਰਾਤ ਮੈਡੀਕਲ ਕਰਾਤਾ ਸੀਗਾ, ਡਾਕਟਰ ਨੇ ਲਿਖਿਆ ਮੈਡੀਕਲ ਦੇ ਉੱਪਰ ਕੋਈ ਦਾਰੂ ਤੇ ਨਹੀਂ। ਤੇ ਪਲੱਸ ਇਹਦੇ 'ਚ ਇਹਨਾਂ ਦੀ ਕੋਈ ਪਹਿਲਾਂ ਲਾਗ ਡਾਟ ਜੀ ਹੈਗੀ ਸੀ, ਕੋਈ ਕਿਸੇ ਗੱਲ ਤੋਂ ਗੱਡੀ ਤੋਂ ਲੈ ਕੇ ਬਹਿਸਬਾਜ਼ੀ ਹੋਈ ਸੀ ਇਹਨਾਂ ਤੇ।
ਕੀ ਲੱਗਦਾ ਉਸੇ ਕਾਰਨ ਜੀ ਗੁੱਸੇ 'ਚ ਆ ਕੇ ਚੜਾਈ ਹੈ ਜੀ?
ਸ਼ਾਇਦ ਇਦਾਂ ਹੀ ਗੁੱਸੇ 'ਚ ਆ ਕੇ ਚੜਾਈ ਹੈ।
ਸਰ, ਕੀ ਪਰਚਾ ਦਰਜ ਹੋ ਗਿਆ ਜੀ?
ਇਹਦੇ ਬਿਆਨ ਮੁਤਾਬਕ ਜਿਹੜੀ ਇਹਦੀ, ਹਾਂ, ਪਰਚਾ ਦਰਜ ਹੋ ਗਿਆ ਹੈਗਾ।
ਜੀ।
ਜਿਹੜੀ ਇਹਦੇ ਪਤਨੀ ਆਪਣੀ ਅਤੁਲ ਕੁਮਾਰ ਜੀ ਦੀ, ਉਹਦੇ ਬਿਆਨ ਤੇ ਪਰਚਾ ਹੋ ਗਿਆ 281, 125, 105 BNS ਅਤੇ 185 ਮੋਟਰ।